ਇਹਦੀਆਂ ਰਗਾਂ ਵਿੱਚ ਦੌੜਦਾ ਖੂਨ ਉਸ ਦਮ, ਵਾਰ ਗਾਵਦੇ ਸੁਣੇ ਜਦ ਢਾਡੀਆਂ ਨੂੰ।
ਦਾਸ ਨੂੰ ਤੇ ਦਾਸ ਦੇ ਨਗਰ ਰੋਡੇ ਨਗਰ ਵਾਲਿਆਂ ਨੇ, ਨੌਜਵਾਨਾਂ ਨੇ ਵੀਡੀਓ ਵੇਖੀਆਂ, ਜਿਸ ਵਿੱਚ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੇ ਸਰੂਪ ਪ੍ਰਤੀ ਜੋ ਇੱਥੋਂ ਦੇ ਪ੍ਰਬੰਧਕਾਂ ਨੇ ਕਾਰਵਾਈ ਕੀਤੀ ਹੈ, ਮੈਨੂੰ ਬਹੁਤ ਅਫਸੋਸ ਵੀ ਹੋਇਆ। ਅਫਸੋਸ ਇਸ ਗੱਲ ਦਾ ਕਿ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਇਹ ਕੰਮ ਕੀਤਾ ਗਿਆ। ਮੈਂ ਤਾਂ ਸੰਗਤ ਨੂੰ ਬੇਨਤੀ ਵੀ ਕਰਦਾ ਕਿ ਪਹਿਲਾਂ ਤਾਂ ਉਹਨਾਂ ਪ੍ਰਬੰਧਕਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਇਹ ਕਾਰਵਾਈ ਕੀਤੀ ਤਾਂ ਕੀਤੀ ਕਿਉਂ? ਕੀ ਸੰਤ ਜਰਨੈਲ ਸਿੰਘ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਨਹੀਂ ਸਨ? ਬਾਬਾ ਦੀਪ ਸਿੰਘ ਜੀ ਵੱਲੋਂ ਉਸਾਰੀ ਹੋਈ ਟਕਸਾਲ ਦੇ ਚੌਦ੍ਹਵੇਂ ਮੁਖੀ ਦੀ ਫੋਟੋ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਦੇ ਪ੍ਰਬੰਧਕ ਲਵਾਉਣ, ਇਹ ਤੋਂ ਅਫਸੋਸ ਦੀ ਗੱਲ ਹੋਰ ਕੀ ਹੋ ਸਕਦੀ ਹੈ?
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਉਹਨਾਂ ਦੇ ਗੁਰਦੁਆਰਾ ਜਨਮ ਸਥਾਨ ਪਿੰਡ ਪੌਵਿੰਡ ਵਿਖੇ ਸਮਾਗਮ ਚੱਲ ਰਿਹਾ ਸੀ ਤੇ ਇਸੇ ਵਿਚਾਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਨਾ ਲਾਉਣ ਨੂੰ ਲੈ ਕੇ ਬੀਤੇ ਦਿਨ ਵਿਵਾਦ ਹੋਇਆ। ਦਰਅਸਲ ਪਿਛਲੇ ਲੰਮੇ ਸਮੇਂ ਤੋਂ ਪੰਜਾਬ 'ਚ ਬੰਦੀ ਸਿੰਘਾਂ ਦੀ ਰਿਹਾਈ ਕਰਕੇ ਮੋਰਚੇ ਤੇ ਧਰਨੇ ਲੱਗ ਰਹੇ ਨੇ। ਜਿੱਥੇ ਕਿਤੇ ਕੋਈ ਵੀ ਧਾਰਮਿਕ ਸਮਾਗਮ ਹੁੰਦਾ, ਉੱਥੇ ਨਿਹੰਗ ਜਥੇਬੰਦੀਆਂ ਬੰਦੀ ਸਿੰਘਾਂ ਦੀ ਰਿਹਾਈ ਲਈ ਪੋਸਟਰ ਲਾਉਂਦੀਆਂ ਨੇ ਤੇ ਇੱਕ ਤਰ੍ਹਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ। ਇਸੇ ਦੇ ਚੱਲਦਿਆਂ ਜਦੋਂ ਬੀਤੇ ਦਿਨ ਕੁਝ ਨਿਹੰਗ ਜਥੇਬੰਦੀਆਂ ਨੇ ਬੰਦੀ ਸਿੰਘਾਂ ਦੇ ਪੋਸਟਰ ਦੇ ਨਾਲ-ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਲਾਈ ਤਾਂ ਕੈਪਟਨ ਹਰੀ ਸਿਮਰਨ ਸਿੰਘ, ਜੋ ਕਿ ਪਿਛਲੇ ਤਿੰਨ ਸਾਲਾਂ ਤੋਂ ਗੁਰਦੁਆਰਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਿੰਡ ਪੌਵਿੰਡ ਦੇ ਪ੍ਰਬੰਧਕਾਂ ਨੂੰ ਵੇਖ ਰਹੇ ਨੇ, ਉਹਨਾਂ ਤਸਵੀਰ ਲਾਉਣ ਦਾ ਵਿਰੋਧ ਕਰਦਿਆਂ ਕਿਹਾ ਕਿ ਇਹ ਤਸਵੀਰ ਇੱਥੇ ਨਹੀਂ ਲੱਗ ਸਕਦੀ।
ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ?
ਨਹੀਂ, ਨਹੀਂ ਲੱਗ
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ? ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਜਾਣਕਾਰੀ ਮਿਲ ਰਹੀ ਹੈ ਕਿ ਹਾਈ ਕੋਰਟ ਨੇ ਕੈਪਟਨ ਹਰੀਸਿਮਰਨ ਸਿੰਘ ਨੂੰ ਪੱਕੇ ਤੌਰ ਤੇ ਗੁਰੂ ਘਰ ਦੇ ਪ੍ਰਬੰਧ ਦਿੱਤੇ ਨੇ ਤੇ ਇਹਨਾਂ ਨੇ ਦੂਜੀ ਧਿਰ ਨੂੰ ਪ੍ਰਬੰਧਾਂ ਚੋਂ ਫਾਰਗ ਕਰ ਦਿੱਤਾ ਹੈ। ਗੁਰੂ ਘਰ ਦੀ ਸੱਤ ਮੈਂਬਰੀ ਕਮੇਟੀ ਬਣੀ ਹੈ, ਜਿਸ ਦੇ ਸਾਰੇ ਪ੍ਰਬੰਧ ਦੇਖਣੇ ਨੇ ਤੇ ਉਸ ਕਮੇਟੀ ਦਾ ਸਿਰਮੌਰ ਕੈਪਟਨ ਹਰੀਸਿਮਰਨ ਸਿੰਘ ਨੂੰ ਬਣਾਇਆ ਗਿਆ ਹੈ, ਜਿਨ੍ਹਾਂ ਨੇ ਬੀਤੇ ਦਿਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਹਟਵਾਈ ਸੀ। ਜਿਵੇਂ ਹੀ ਕੈਪਟਨ ਹਰੀਸਿਮਰਨ ਸਿੰਘ ਨੇ ਤਸਵੀਰ ਲਾਉਣ ਦਾ ਵਿਰੋਧ ਕੀਤਾ ਤਾਂ ਨੌਜਵਾਨ ਤੇ ਕੁਝ ਨਿਹੰਗ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਤਾਂ ਤਸਵੀਰ ਲਾਵਾਂਗੇ, ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ? ਤਾਂ ਉਹਨਾਂ ਕਿਹਾ ਕਿ ਇਸ ਦਾ ਪ੍ਰਬੰਧ ਸਾਡੇ ਕੋਲ ਹੈ ਤੇ ਸਾਡੇ ਹਿਸਾਬ ਨਾਲ ਹੀ ਕੰਮ ਹੋਵੇਗਾ।
ਨਹੀਂ ਲੱਗੇ।
ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਕਿੱਦਾਂ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਬਿਲਕੁਲ ਨਹੀਂ।
ਨਹੀਂ, ਨਹੀਂ।
ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ।
ਇਸ ਪੂਰੇ ਮਾਮਲੇ ਬਾਰੇ ਜਦੋਂ ਸਾਡੇ ਪੱਤਰਕਾਰ ਮੁਕੇਸ਼ ਮਹਿਰਾ ਨੇ ਗੁਰੂ ਘਰ ਆਈ ਸੰਗਤ ਨਾਲ ਗੱਲਬਾਤ ਕੀਤੀ ਤਾਂ ਸੰਗਤ ਨੇ ਆਪਣਾ ਪੱਖ ਇੰਜ ਪੇਸ਼ ਕੀਤਾ।
ਪ੍ਰਧਾਨ ਸਾਹਿਬ ਵੱਲੋਂ ਵੀ ਇੱਥੇ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਨਹੀਂ ਲੱਗ ਸਕਦੀ, ਜੇ ਤੁਸੀਂ ਸੇਵਾ ਕਰਨੀ ਤਾਂ ਉੱਦਾਂ ਕਰੋ, ਉਹਨਾਂ ਦੀ ਫੋਟੋ ਨਹੀਂ ਇੱਥੇ ਲਾ ਸਕਦੇ। ਉਹਨਾਂ ਬੋਲਿਆ ਵੀ ਇਹ ਮੇਰੀ ਨਿੱਜੀ ਇੱਥੇ ਮਾਲਕੀ ਆ, ਮੇਰੀ ਮੇਰੀ ਮਰਜ਼ੀ ਹੈ ਤੇ ਮੇਰੀ ਚੱਲੂਗੀ, ਕਿਹੜੀ ਫੋਟੋ ਲੱਗਣੀ ਕਿਹੜੀ ਨਹੀਂ। ਇੱਥੇ ਸਿਰਫ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗ ਸਕਦੀ ਆ, ਸੰਤਾਂ ਤੇ ਸ਼ਹੀਦ ਸਿੰਘਾਂ ਦੀ ਫੋਟੋ ਨਹੀਂ ਲੱਗ ਸਕਦੀ। ਉਹਨਾਂ ਵੱਲੋਂ ਇੱਥੋਂ ਫੋਟੋ ਉਤਾਰੀ ਗਈ ਤੇ ਫੋਟੋ ਚੱਕ ਕੇ ਤੇ ਆਪਣੇ ਦਫ਼ਤਰ ਦਫ਼ਤਰ 'ਚ ਖੜੀ ਗਈ। ਫਿਰ ਅਸੀਂ ਚੱਕ ਕੇ ਲਾ ਤਾਂ ਲਈ, ਬਟ ਇੱਕ ਵਾਰੀ ਉਹਨਾਂ ਨੇ ਇੱਥੋਂ ਚੱਕ ਕੇ ਲੈ ਗਏ ਸੀ, ਫੋਟੋ ਲਾ ਦਿੱਤੀ ਗਈ ਸੀ ਉਹਨਾਂ ਵੱਲੋਂ ਪ੍ਰਧਾਨ ਸਾਹਿਬ ਵੱਲੋਂ। ਬਟ ਬਾਅਦ ਚੋਂ ਸਿੱਧਾ ਹੀ ਮੁੱਦੇ ਤੇ ਆ ਗਏ ਸੀ ਵੀ ਬਸ ਫੋਟੋ ਨਹੀਂ ਅਸੀਂ ਲਾਉਣ ਦੇਣੀ, ਫੋਟੋ ਦਾ ਮਸਲਾ ਹੈ, ਸੇਵਾ ਦਾ ਨਹੀਂ। ਫੋਟੋ ਨਹੀਂ ਤੁਸੀਂ ਲਾ ਸਕਦੇ ਇੱਥੇ, ਉੱਦਾਂ ਸੇਵਾ ਕਰ ਲਓ, ਸੰਤਾਂ ਦੀ ਫੋਟੋ ਨਹੀਂ ਤੁਸੀਂ ਲਾ ਸਕਦੇ।
ਉਹ ਕਹਿੰਦੇ ਆ
ਫਿਰ ਹਾਲ 'ਚ ਸੰਤਾਂ ਦੀ ਫੋਟੋ ਲੱਗੀ ਹੋਈ ਸੀ, ਉਸ ਨੂੰ ਇਹਨਾਂ ਕਵਰ ਤੱਕ ਕਰ ਦਿੱਤਾ ਗਿਆ ਤੇ ਅਕਬਰ ਬਾਦਸ਼ਾਹ ਦੀ ਲੰਗਰ ਛਕਦੇ ਹੋਏ ਦੀ ਫੋਟੋ ਲਾ ਦਿੱਤੀ ਗਈ ਹੈ। ਉਹ ਹੁਣ ਸੰਗਤ ਦਾ ਰੋਸ ਵੇਖ ਕੇ ਫੇਰ ਉਤਾਰ ਦਿੱਤੀ ਗਈ ਹੈ ਤੇ ਸੰਤਾਂ ਦੀ ਲਾ ਦਿੱਤੀ ਗਈ ਹੈ। ਤੇ ਇਹ ਪ੍ਰਧਾਨ ਸਾਹਿਬ ਵੱਲੋਂ ਇੱਕ ਦੋ ਵੀਡੀਓ ਹੋਰ ਵੀ ਆ ਰਹੀਆਂ ਨੇ, ਉਹ ਕੈਪਰੀ ਪਾ ਕੇ ਵੀ ਲੰਗਰ ਹਾਲ 'ਚ ਘੁੰਮਦੇ ਪਏ ਨੇ।
ਉਹਨਾਂ ਇਹ ਵੀ ਕਿਹਾ ਵੀ
ਦੇਖੋ, ਇਹ ਤੇ ਉਹਨਾਂ ਦੀ ਸਾਫ਼ ਵੀਡੀਓ ਆਈ ਹੋਈ ਆ, ਸਾਰੇ ਕੋਲ ਵੀਡੀਓ ਪਹੁੰਚੀ ਹੋਈ ਹੈ ਵੀ ਉਹ 'ਚ ਸਾਫ਼ ਬੋਲਦੇ ਪਏ ਨੇ ਕਿ ਮੈਂ ਇੱਥੇ ਸੰਤਾਂ ਦੀ ਫੋਟੋ ਬਿਲਕੁਲ ਨਹੀਂ ਲੱਗਣ ਦੇਵਾਂਗਾ, ਜੇ ਲੱਗੇਗੀ ਤੇ ਮੈਂ ਲਾਵਾਂਗਾ ਉਹ ਫੋਟੋ। ਉਹ ਵੀਡੀਓ 'ਚ ਸਾਫ਼ ਦਿਸਦਾ ਵੀ ਪਿਆ ਹੈ, ਉਹ ਫੋਟੋ ਧੂ ਕੇ ਉਤਾਰਦੇ ਵੀ ਪਏ ਆ ਇੱਥੋਂ ਮੁੰਡਿਆਂ ਦੇ ਹੱਥੋਂ ਖੋਹ ਕੇ ਇਹਨਾਂ ਸਿੰਘਾਂ ਦੇ, ਉਹਨਾਂ ਫੋਟੋ ਉਤਾਰੀ ਵੀ ਆ। ਨਾਲ ਉਹਨਾਂ ਦੇ ਬਾਉਂਸਰ ਵੀ ਰੱਖੇ ਹੋਏ ਨੇ ਗੁਰਦੁਆਰੇ 'ਚ, ਉਹਨਾਂ ਧੱਕੇ ਮਾਰੇ ਤੇ ਸਾਡਾ ਤੰਬੂ ਪੱਟ ਦਿੱਤਾ ਗਿਆ ਤੇ ਉਹਨਾਂ ਮੁੰਡਿਆਂ ਨੇ ਬਾਉਂਸਰਾਂ ਵੱਲੋਂ ਉਹਨਾਂ ਦਾ ਮੂੰਹ ਤਮਾਕੂ ਨਾਲ ਭਰਿਆ ਹੋਇਆ ਗਿਆ, ਲਿਪਾਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਕੁਝ ਨਹੀਂ ਪਤਾ।
ਉਹ ਬੀਬੀਆਂ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ, ਇਹ ਵੀ ਕਹਿੰਦਾ ਕਿ ਬੀਬੀਓ ਕਛਹਿਰਾ ਨਹੀਂ ਪਾਉਣਾ, ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਸਕਦੇ, ਇਹ ਕਿਤੇ ਲਿਖਿਆ ਨਹੀਂ। ਪਰ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜਾ ਸਿੱਖ ਬੰਦਾ ਇਸ ਚੀਜ਼ ਨੂੰ ਕਹਿੰਦਾ, ਅਸੀਂ ਉਹ ਸਾਡੇ ਸਾਹਮਣੇ ਪੇਸ਼ ਕਰਨ, ਅਸੀਂ ਉਹਦਾ ਜਵਾਬ ਮੰਗਦੇ ਹਾਂ।
ਤੁਹਾਡਾ ਭਾਪੇ
ਜੀ ਬਾਬਾ ਜੀ ਇੱਕ ਨੇ ਅੰਮ੍ਰਿਤ ਛਕਿਆ, ਕੋਈ ਅੰਮ੍ਰਿਤ ਨਹੀਂ ਛਕਿਆ ਕਿਸੇ ਨੇ।
ਨਹੀਂ ਕੋਈ। ਜਿਹੜੇ ਕਮੇਟੀ ਪ੍ਰਧਾਨ ਨੇ, ਜਿਹੜੇ ਕੈਪਟਨ ਸਿਮਰਨ ਸਿੰਘ ਜੀ, ਉਹਨਾਂ ਅੰਮ੍ਰਿਤ ਛਕਿਆ?
ਨਹੀਂ ਛਕਿਆ ਜੀ ਉਹਨਾਂ, ਬਿਲਕੁਲ ਅੰਮ੍ਰਿਤ ਨਹੀਂ ਛਕਿਆ। ਕਰਨਲ ਸੰਧੂ ਸਾਹਿਬ ਨੇ ਕੋਈ
ਚੋਟੀ ਦੀ ਪੀਂਦੇ ਮਹਿੰਗੀ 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 ਜਿਹੜੀ ਵੀ ਚੀਜ਼ ਮਹਿੰਗੀ, ਖਾਣਾ ਪੀਣਾ ਉਹਨਾਂ ਦਾ।
ਇਹ ਕਮੇਟੀ ਭੰਗ ਹੋਣੀ ਚਾਹੀਦੀ ਆ।
ਇਹ ਕਮੇਟੀ ਭੰਗ
ਕਮੇਟੀ ਭੰਗ ਹੋਣੀ ਚਾਹੀਦੀ ਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬੇਨਤੀ ਆ ਬਸ ਤੁਹਾਨੂੰ ਤੇ ਦੋ ਲਫ਼ਜ਼ਾਂ 'ਚ ਕਰਦੇ ਆ ਕਿ ਇਹ ਕਮੇਟੀ ਦੇ ਪਹਿਲਾਂ ਵਿਵਾਦ ਚੱਲਦਾ ਸੀ, ਕੁਝ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ ਇਹ ਜਿਹੜੇ ਕਰਨਲ ਸਾਹਿਬ ਆ। ਤੇ ਅਸੀਂ ਦੋ ਚਾਰ ਵਾਰ ਇਹਨਾਂ ਨਾਲ ਬੈਠੇ ਆ, ਪਰ ਇਹ ਗੋਂਗਲੂਆਂ ਤੋਂ ਮਿੱਟੀ ਝੜ ਜਾਂਦੀ ਸੀ ਤੇ ਬਸ ਮਨ 'ਚ ਰੋਸ ਜ਼ਰੂਰ ਹੁੰਦਾ ਸੀ। ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲੈਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ। ਇਹ ਜਿਹੜੀ ਭਾਜਪਾ ਦੇ ਬੈਠੇ ਬੰਦੇ ਆ, ਇਹ ਸਿੱਖੀ ਦੀ ਗੱਲ ਕਰਨੀ ਨਹੀਂ ਦੇਣ ਦਿੰਦੇ ਆਪਾਂ ਨੂੰ। ਜਿੰਨੇ ਵੀ ਇਹ ਕਮੇਟੀ ਮੈਂਬਰ ਬਣੇ ਆ, ਕਿਤੇ ਵੀ ਗੁਰਦੁਆਰੇ ਸਾਹਿਬ ਵਿੱਚ ਅਸੀਂ ਪੈਸਾ ਵੀ ਰੌਲਾ ਪਾ ਚੁੱਕੇ ਕਿ ਸਾਰੇ ਅੰਮ੍ਰਿਤਧਾਰੀ ਪਰਿਵਾਰ ਹੋਣੇ ਚਾਹੀਦੇ, ਅੰਮ੍ਰਿਤਧਾਰੀ ਸਿੰਘ।
ਇਹ ਕਮੇਟੀਆਂ ਦੇ ਗੁਰਦੁਆਰਾ ਦੇ ਵਿੱਚ ਹੋਣੇ ਚਾਹੀਦੇ ਆ, ਜੋ ਸਾਡੀ ਸਿੱਖੀ ਦੀ ਲਹਿਰ ਬਣੇ, ਪਰ ਬਣੇ ਤੇ ਮੜੀਆਂ ਕਬਰਾਂ ਵਾਲੇ ਜੁੜੇ। ਇੱਥੇ ਵੀ ਕਬਰਾਂ ਮੜੀਆਂ ਵਾਲਿਆਂ ਨੂੰ ਪੂਜਣ ਵਾਲੇ ਵਿੱਚ ਹੈਗੇ ਆ। ਦੱਸੋ, ਐਡੇ ਮਹਾਨ ਸ਼ਹੀਦਾਂ ਦੇ ਘਰ ਇਹੋ ਜਿਹੇ ਇਹੋ ਜਿਹੇ ਸਿੱਖ ਇੱਥੇ ਹੈ ਨਹੀਂ ਗੇ ਜਿਹੜੇ ਪਿਓਰ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਰੱਖਦੇ ਆ। ਬਾਕੀ ਆ ਜੋ ਸਤਿਗੁਰ ਨੇ ਬਾਪੂ ਸ਼ਹੀਦਾਂ ਨੇ ਕਰਾਤਾ, ਅਸੀਂ ਹੁਣ ਪਰਚਾ ਵੀ ਕਰਾਉਣਾ ਜੋ ਤੇ ਆ ਜੋ ਇੱਥੇ ਪਹਿਲੀ ਤਾਂ ਗੱਲ ਇਹ ਜਿਹੜੀ ਕਮੇਟੀ ਕਮੂਟੀ ਜੇ ਪਿੰਡ ਦੇ ਜਿੰਨੀ ਪੰਚਾਇਤ ਸੰਗਤ ਆ, ਉਹ ਸਾਡਾ ਸਾਥ ਦੇਣ ਤੇ ਇਹਨਾਂ ਨੂੰ ਇਹਨਾਂ ਤੋਂ ਲਾਹੀਏ ਤੇ ਚੰਗੇ ਸਿੰਘ ਤੇ ਇੱਥੇ ਸੇਵਾ ਸੰਭਾਲਣ। ਇਹ ਇੱਕ ਆਪਦੀ ਜੱਦੀ ਬਣਾ ਕੇ ਬੈਠੇ, ਜੱਦੀ ਪਤਾ ਨਹੀਂ ਇਹ ਤੇ ਕੌਮ ਦੇ ਪੰਥ ਦਾ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਦੀਪ ਸਿੰਘ ਹੋਣੀ ਮਹਾਨ ਸ਼ਹੀਦ ਨੇ, ਸਿੱਖ ਪੰਥ ਦੇ ਪਹਿਲੇ ਮੋਢੀ ਆ ਦਮਦਮੀ ਟਕਸਾਲ ਦੇ, ਤੇ ਇਹ ਪਤਾ ਨਹੀਂ ਇਹ ਕਿਹੜੀ ਆਪਦੀ ਜਾਇਦਾਦ ਬਣਾ ਕੇ ਬੈਠੇ ਆ। ਤੇ ਗੱਲ ਰਹੀ ਆ ਮੇਰੀ ਤਾਂ ਬੜੀ ਚੱਲੀ ਆ, ਜਿਹੜਾ ਵੀਰ ਲੰਗਰ ਲਾਉਂਦਾ ਹੈ ਪੱਪੂ, ਇਹਨੂੰ ਮੈਂ ਆਖਿਆ ਭਾਈ ਤੂੰ ਆ ਪਹਿਲਾਂ ਕੀ ਲਾਉਣਾ ਜਿਹੜੇ ਵਿੱਚ ਬਾਉਂਸਰ ਆ ਵਿੱਚ ਵੇਖੋ ਬੀਬੀਆਂ ਲਾਈਆਂ ਉਸੇ ਤਰ੍ਹਾਂ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਮੈਂ ਤੇ ਨਾ ਕੋਈ ਸਿੱਖ ਪਰੰਪਰਾ ਰਹੀ ਨਹੀਂ ਆ। ਹੁਣ ਰੱਬੀ ਸਤਿਗੁਰ ਨੇ ਕਾਰਜ ਸਵਾਰੇ ਤੇ ਹੁਣੇ ਪੂਰੇ ਕਰਾਂਗੇ ਜਿੰਨੇ ਸਾਥੋਂ ਹੋਏ।
ਤੁਸੀਂ ਕੀ ਸਮਝਦੇ ਜਿਹੜੇ ਲੰਗਰ 'ਚ ਬਾਉਂਸਰ ਲਾਏ ਮਨਮਤ ਆ?
ਬਿਲਕੁਲ ਜੀ, ਮਨਮਤ ਆ ਜੀ।
ਸੰਗਤਾਂ ਦੇ ਵੱਲੋਂ ਚੁੱਕੇ ਗਏ ਸਵਾਲ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਦਾ ਵਿਰੋਧ ਕਰਨ ਬਾਰੇ ਜਦੋਂ ਕੈਪਟਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੋ ਕੁਝ ਤਸਵੀਰਾਂ 'ਚ ਦਿਖ ਰਿਹਾ ਅਜਿਹਾ ਕੁਝ ਨਹੀਂ ਹੋਇਆ।
ਇਹ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ।
ਹੂੰ ਹੂੰ
ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ।
ਜੀ।
ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਸ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਤੁਹਾਨੂੰ ਨਹੀਂ ਨਹੀਂ ਦੱਸ ਸਕੇ।
ਹੂੰ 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 ਹੂੰ
ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾ ਲਓ। ਉਹਨਾਂ ਨੇ ਲਾਇਆ, ਹੁਣ ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਜਿਹੜੀ ਟੈਂਟ ਉਹ ਵੀ ਲੱਗਾ।
ਜੀ।
ਉਹਦਾ ਪੋਜੀਸ਼ਨ ਹੀ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਡਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ।
ਹੂੰ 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 ਹੂੰ
ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜੇ ਦੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਕਿਉਂ ਲਾਈ ਹੈ? ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ।
ਹੂੰ
ਦੇਖੋ ਜੀ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਉਹ ਕਦੀ ਮਾਲਕੀ ਤਾਂ ਲੈ ਨਹੀਂ ਸਕਦੀ।
ਹੂੰ
ਗੁਰਦੁਆਰਾ ਜਿਹੜਾ ਹੈਗਾ ਇਹ ਅਠਾਰਾਂ ਕਿੱਲੇ ਵਿੱਚ ਇਹ ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ ਪੰਚਾਇਤ ਨੇ, ਤਕਰੀਬਨ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਾਈ ਸੀ ਇਹ।
ਹੂੰ ਜੀ।
ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖਿਆ ਸੀ ਅਸੀਂ ਜਵਾਬਦਾਰ ਹਾਂ।
ਹੂੰ
ਅਸੀਂ ਜਿਹੜੇ ਤੀਹ ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਐਜ਼ ਮੈਨੇਜਮੈਂਟ ਕਮੇਟੀ।
ਜੀ ਜੀ।
ਉਹਨਾਂ ਨੇ ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ। ਦੇਖੋ ਜੀ ਇਸ ਤਰ੍ਹਾਂ ਜੀ ਬਾਊਂਸਰ ਅਸੀਂ ਨਹੀਂ ਰੱਖਦੇ।
ਹੂੰ
ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ। ਜਦੋਂ ਸਾਡਾ ਇਤਵਾਰ ਹੁੰਦਾ ਨਾ ਤੇ ਜਿਹੜਾ ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਹੈ ਉਹ ਹੋ ਜਾਂਦਾ ਬੰਦ।
ਹੂੰ ਜੀ।
ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ। ਉਹਨਾਂ ਤੁਸੀਂ ਵੀ ਤੁਸੀਂ ਕੁਛ ਨਫਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ।
ਹੂੰ ਹੂੰ
ਇਹ ਉਹਨਾਂ ਲਈ ਰੱਖੇ ਸੀ ਅਸੀਂ ਟ੍ਰੈਫਿਕ ਕੰਟਰੋਲ।
ਹੂੰ
ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਹੈ ਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਤੇ ਪੈਸੇ ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ।
ਹੂੰ ਹੂੰ ਹੂੰ
ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ ਮੌਕੇ ਤੇ ਆਉਣ ਆ ਗਏ ਹੋਣਗੇ।
ਹੂੰ
ਇਹ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ,
ਸਾਰੇ ਸਿੰਘ ਸਾਹਿਬ ਸਿੰਘ
ਹੂੰ ਜੀ।
ਸਾਡੇ ਸਿੰਘ ਨੇ। ਹਾਂਜੀ, ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਭਈ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ।
ਹੂੰ
ਪਿੱਛੇ ਜਿਹਾ ਥੋੜ੍ਹਾ ਜਿਹਾ ਇੱਕ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀਗੀ।
ਹੂੰ ਹੂੰ
ਇਸ ਕਰਕੇ ਕੁਛ ਸਾਡੇ ਵਿਰੋਧ ਵੀ ਕਰਦੇ ਨੇ, ਜਿਵੇਂ ਹੁੰਦਾ ਹਰ ਇੱਕ ਜਗ੍ਹਾ ਵਿੱਚ, ਭਾਂਡੇ ਤਾਂ ਖੜਕਦੇ ਹੀ ਨੇ।
ਜੀ ਜੀ ਜੀ।
ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਅਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ।
ਹੂੰ
ਨਹੀਂ ਜੀ, ਇਹ ਬਿਲਕੁਲ ਗਲਤ ਹੈ ਇਹ ਚੀਜ਼।
ਗਲਤ ਹੈ। ਜਾ ਕੇ ਚੈੱਕ ਕਰ ਸਕਦੇ, ਦੇਖ ਸਕਦੇ।
ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ,
ਨਹੀਂ ਲੱਗੀ
ਹੂੰ
ਸੰਤ ਭਿੰਡਰਾਂਵਾਲੇ ਦੀ ਲੱਗੀ ਫੋਟੋਗ੍ਰਾਫ ਅਤੇ ਨਾਲ ਲੱਗੀ ਹੈਗੀ ਅਕਾਲ ਤਖਤ।
ਨਿੱਕਾ
ਦੇਖੋ ਜੀ, ਇਸ ਤਰ੍ਹਾਂ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ।
ਹੂੰ ਹੂੰ
ਅਸੀਂ ਰਿਸਪੈਕਟ ਕਰਨੇ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ, ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਨੇ, ਤੇ ਸਵਾਲ ਹੀ ਨਹੀਂ ਉੱਠ।
ਹੂੰ ਜੀ।
ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ?
ਹੂੰ
ਸਾਡੇ ਫੋਟੋਗ੍ਰਾਫ ਲੱਗੀ ਹੋਈ, ਸਾਡੇ ਲੰਗਰ ਹਾਲ 'ਚ ਲੱਗੀ ਹੋਈ।
ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲਾਗੇ ਲਾਈ ਹੋਈ।
ਹਾਂ, ਜੋੜਿਆਂ ਲੱਗੀ, ਸੰਗਤ ਨੇ ਇਤਰਾਜ਼ ਕੀਤਾ ਸੀ।
ਜੀ।
ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ। ਅਸੀਂ ਜੀ ਅਸੀਂ ਇੱਥੇ ਲਾਉਣਾ।
ਹੂੰ ਹੂੰ
ਉਹ ਰਸਤਾ ਵੀ ਨਾ ਜੀ ਪਿੰਡ ਦਾ।
ਹਾਂ, ਸਾਡੀ ਜਵਾਬਦਾਰੀ ਹੈ ਜੀ, ਸਾਡੀ ਜਵਾਬਦਾਰੀ ਬਣਦੀ ਹੈ।
ਜੀ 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 ਜੀ।
ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ।
ਹੂੰ ਹੂੰ
ਸਾਰੇ ਕਹਿ ਰਹੇ ਨੇ ਵੀ ਇੰਨੀ ਕਦੀ ਪਹਿਲਾਂ ਸੰਗਤ ਆਈ ਨਹੀਂ।
ਜੀ।
ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ।
ਬੀਤੇ ਦਿਨ ਤਾਂ ਮਾਹੌਲ ਠੰਡਾ ਹੋ ਜਾਂਦਾ ਏ, ਪਰ ਅੱਜ ਜਦੋਂ ਮੁੜ ਕੈਪਟਨ ਹਰਸਿਮਰਤ ਸਿੰਘ ਗੁਰੂ ਘਰ ਆਏ ਤਾਂ ਕੁਝ ਨਿਹੰਗ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ।
ਉਹ ਗੱਡੀ।
ਪੁਲਿਸ ਤੇ ਸੰਗਤ ਦੇ ਸਹਿਯੋਗ ਨਾਲ ਕੈਪਟਨ ਨੂੰ ਉੱਥੋਂ ਲਿਜਾਇਆ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਕੁਝ ਸੱਟਾਂ ਲੱਗੀਆਂ ਨੇ ਤੇ ਇਸ ਵੇਲੇ ਹਸਪਤਾਲ 'ਚ ਨੇ। ਵਿਰੋਧ ਤੋਂ ਬਾਅਦ ਨਿਹੰਗ ਜਥੇਬੰਦੀਆਂ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਸੀਂ ਅਜਿਹਾ ਵਿਵਾਦ ਨਹੀਂ ਕਰਨਾ ਚਾਹੁੰਦੇ ਸੀ।
ਵਾਲੇ ਸਾਡੀ ਜਿੰਦ ਜਾਨ ਆ, ਜਿਨ੍ਹਾਂ ਦੀ ਤਸਵੀਰ ਲਾਈ ਗਈ ਸੀ ਤੇ ਨੌਜਵਾਨਾਂ ਨੂੰ ਲਾਉਣ ਤੋਂ ਰੋਕਿਆ ਸੀ। ਅਸੀਂ ਸੰਗਤ ਨੂੰ ਦੱਸ ਦਈਏ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਹੈ, ਸੇਵਾ ਲਈ ਹੈ, ਉਹ ਟੈਂਕੀ ਦੇ ਉੱਤੇ ਯੋਧੇ ਦੀ ਫੋਟੋ ਲਾ ਦਿੱਤੀ ਹੈ।
ਤੇ ਜਿਹੜਾ ਵੀ ਉਸ ਫੋਟੋ ਲਾਊਗਾ ਦੱਸ ਕੇ ਲਾਵੇ, ਫਿਰ ਅਸੀਂ ਜਾਣੀਏ ਤਾਂ ਸਾਡਾ ਕੰਮ ਜਾਣੇ। ਅਸੀਂ ਇਸ ਤਰ੍ਹਾਂ ਤੁੜਪੁੜ ਵਾਲੇ ਕੰਮ ਨਹੀਂ ਕਿ ਇਹ ਕਰ ਲਓ ਉਹ ਕਰ ਲਓ, ਵੀਡੀਓ ਵੀਡੀਓ ਪਾਉਣ ਵਾਲਾ ਸਾਡਾ ਕੰਮ ਨਹੀਂ ਬਹੁਤਾ। ਸਾਡੇ ਤੋਂ ਸੇਵਾ ਲਈ ਹੈ ਮਹਾਰਾਜ ਨੇ, ਅਸੀਂ ਕਰਤੀ ਆ। ਬਾਕੀ ਤੁਸੀਂ ਸੰਗਤਾਂ ਦੇ ਸਹਿਯੋਗ, ਤੁਹਾਡਾ ਬਹੁਤ ਸਹਿਯੋਗ ਰਿਹਾ ਆ, ਪਰ ਇਹੋ ਜਿਹੇ ਮਸੰਦ ਗੁਰੂ ਘਰਾਂ ਚੋਂ ਕੱਢਣੇ ਪੈਣੇ ਆ। ਇਹ ਧਰਮ ਦੇ ਠੇਕੇਦਾਰ ਬਣ ਕੇ ਬੈਠੇ ਆ ਚੌਧਰ, ਚੌਧਰ ਪੁਣਾ ਇਹਨਾਂ ਦੇ ਵਿੱਚ, ਜਾਂ ਨਾ ਪੈਸਾ ਮੁੱਖ ਰੱਖਿਆ ਜਾਂ ਚੌਧਰਾਂ। ਪਰ ਅਸੀਂ ਕੋਈ ਨਾ ਚੌਧਰ ਆ ਸਾਨੂੰ ਤੇ ਨਾ ਸਾਨੂੰ ਪੈਸੇ ਦੀ ਭੁੱਖ ਆ। ਬਾਬਾ ਦੀਪ ਸਿੰਘ ਦਾ ਸਾਡੇ ਤੇ ਥਾਪੜਾ ਸੀ ਤਾਂ ਅਸੀਂ ਉਹ ਕਾਰਜ ਕੀਤਾ ਆ, ਨਹੀਂ ਤਾਂ ਅਸੀਂ ਮਿੱਟੀ ਆ, ਉਹਨਾਂ ਬਿਨਾਂ ਅਸੀਂ ਕਿਸੇ ਜੋਗੇ ਨਹੀਂ ਆ। ਅੱਗੇ ਵੀ ਜੋ ਸੇਵਾ ਲੈਣਗੇ ਅਸੀਂ ਚੜ੍ਹਦੀ ਕਲਾ ਨਾਲ ਕਰਾਂਗੇ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਵਿਖੇ ਮੁੱਖ ਪੁਲਿਸ ਅਫਸਰ ਥਾਣਾ ਭਿੱਖੀਵਿੰਡ, ਪੰਜਾਬ ਪੁਲਿਸ। ਵਿਸ਼ਾ ਗੁਰਦੁਆਰਾ ਬਾਬਾ ਦੀਪ ਸਿੰਘ ਦੀ ਸ਼ਹੀਦ ਪਹੂਵਿੰਡ ਦੇ ਪ੍ਰਬੰਧਕ ਹਰੀ ਸਿਮਰ ਸਿੰਘ ਪਹੂਵਿੰਡ ਤੇ ਦੋ ਸੌ ਪਚਾਨਵੇਂ ਏ ਧਾਰਾ ਤਹਿਤ ਕਾਰਵਾਈ ਕਰਨ ਲਈ ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੱਲ੍ਹ ਮਿਤੀ ਛੱਬੀ ਇੱਕ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਪਹੂਵਿੰਡ ਦੇ ਪ੍ਰਬੰਧਕ ਹਰੀ ਸਿਮਰ ਸਿੰਘ ਨੇ ਜੋੜਿਆਂ ਦੀ ਮੁਰੰਮਤ ਦੀ ਸੇਵਾ ਕਰ ਰਹੇ ਸਿੰਘਾਂ ਵੱਲੋਂ ਆਪਣੇ ਤੰਬੂ ਵਿਖੇ ਲਾਈ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਤਸਵੀਰ ਉਤਾਰ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ। ਸੋਸ਼ਲ ਮੀਡੀਆ ਤੇ ਚੱਲ ਰਹੀ ਵੀਡੀਓ ਵਿੱਚ ਸਾਫ਼ ਤੌਰ ਤੇ ਹਰੀ ਸਿਮਰ ਸਿੰਘ ਨੇ ਸੰਤਾਂ ਦੀ ਤਸਵੀਰ ਲਾਉਣ ਦੀ ਵਿਰੋਧਤਾ ਕੀਤੀ ਹੈ। ਸੰਤਾਂ ਦੀ ਸ਼ਖਸੀਅਤ ਬਾਰੇ ਸਾਂਝੇ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਸ ਨਾਲ ਸਿੱਖ ਹਿਰਦੇ ਵਲੂੰਧਰੇ ਗਏ ਹਨ। ਸੰਤ ਬਾਬਾ ਜਰਨੈਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਕੌਮੀ ਸ਼ਹੀਦ ਪ੍ਰਵਾਨ ਕਰਕੇ ਦਰਬਾਰ ਸਾਹਿਬ ਵਿੱਚ ਪਰਿਕਰਮਾ ਵਿੱਚ ਉਹਨਾਂ ਦੀ ਸ਼ਹੀਦੀ ਯਾਦਗਾਰ ਬਣਾਈ ਹੈ। ਇਸ ਲਈ ਉਪਰੋਕਤ ਹਰੀ ਸਿਮਰ ਸਿੰਘ ਖਿਲਾਫ ਧਾਰਾ ਦੋ ਸੌ ਪਚਾਨਵੇਂ ਏ ਅਪੀਲ ਐਫ ਆਰ ਆਈ ਦਰਜ ਕੀਤੀ ਜਾਵੇ, ਨਹੀਂ ਤਾਂ ਸਮੂਹ ਪੰਥਕ ਜਥੇਬੰਦੀਆਂ ਸਹਿਯੋਗ ਨਾਲ ਅਗਲਾ ਐਕਸ਼ਨ ਪ੍ਰੋਗਰਾਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਦੱਸੋ ਕੋਈ।
ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ ਇਸ ਮਾਮਲੇ ਨੂੰ ਬੜੇ ਸਹਿਜੇ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ ਸੀ, ਟਾਲਿਆ ਜਾ ਸਕਦਾ ਸੀ, ਕਿਉਂਕਿ ਪੰਜਾਬ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਬਾਰੇ ਲੋਕਾਂ 'ਚ ਸਤਿਕਾਰ ਹੈ। ਪਿਛਲੇ ਲੰਮੇ ਸਮੇਂ ਤੋਂ ਸਿੱਖ ਆਪਣੇ ਹੱਕਾਂ ਲਈ ਆਵਾਜ਼ ਚੁੱਕ ਰਹੇ ਨੇ ਤੇ ਬੀਤੇ ਦਿਨੀ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਸੀ ਕਿ ਜੇ ਸਿੱਖ ਆਪਣੇ ਘਰ 'ਚ ਸੁਰੱਖਿਅਤ ਨਹੀਂ ਹੋਣਗੇ ਤਾਂ ਬਾਹਰਲੇ ਮੁਲਕਾਂ 'ਚ ਕੀ ਉਮੀਦ ਕਰਾਂਗੇ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਉਹ ਪਹੁਵਿੰਡ ਵਿਖੇ ਮਨਾਇਆ ਜਾ ਰਿਹਾ ਸੀ। ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ, ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ, ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਉਣ ਤੋਂ ਲੈ ਕੇ ਮਾਮੂਲੀ ਵਿਵਾਦ ਛੱਬੀ ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ ਛੱਬੀ ਤਰੀਕ ਨੂੰ ਕਰ ਦਿੱਤਾ ਗਿਆ ਸੀ। ਸਤਾਈ ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ ਅਠਾਈ ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ, ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਮੁੱਖ ਨੇ ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੁਝ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸਮਕਸ ਦੌਰਾਨ ਦੋਵੇਂ ਤਰ੍ਹਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ। ਤੇ ਇਸ ਮੁਤੱਲਕ ਵੈਸੇ ਤੇ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਆ ਉਹ ਟਰੀਟਮੈਂਟ ਕਰਾ ਰਹੇ ਨੇ। ਜੇਕਰ ਕੋਈ ਮੈਡੀਕਲ ਆਊਗਾ, ਜੇ ਰਾਜੀਨਾਮਾ ਨਹੀਂ ਮੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਇਹ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਦੇਖੋ, ਇਹ ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਹੈ ਤੇ ਸੱਟਾਂ ਲੱਗਣੀਆਂ ਵਾਜਬ ਨੇ। ਮਤਲਬ ਕਿ ਮੈਂ ਇਹਦੇ 'ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸਮਕਸ਼ ਆ, ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ। ਇਹਦੇ ਵਿੱਚ ਦੇਖੋ, ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੇ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ, ਜਿਹੜੇ ਟਰੀਟਮੈਂਟ ਕਰਾ ਰਹੇ ਨੇ।